ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੂਲ ਬਾਈ, ਜਿਲ੍ਹਾ ਬਠਿੰਡਾ, ਤਹਿਸੀਲ ਵੀ ਬਠਿੰਡਾ ਹੀ ਆ। ਨੇੜੇ ਦੋਸਤੋ ਗਿੱਦੜਬਾਹਾ ਸ਼ਹਿਰ ਰਹਿ ਜਾਂਦਾ, ਮਸਾਂ 5 ਕਿਲੋਮੀਟਰ ਵਾਂਗੂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੂਜਾ ਸੂਆ ਸੂਣ ਜਾ ਰਹੀ ਜਰਸੀ ਕਰੌਸ ਵੈੜ ਦਿਖਾਉਣੀ ਹੈ, ਚੰਗੇ ਥਣ ਹਵਾਨੇ ਵਾਲੀ, ਤੇ ਡੇਟ ਮੁਤਾਬਕ ਕੁਛ ਸਮਾਂ ਬਾਈ ਜੀ ਹੁਣੇ ਕਹਿੰਦੇ ਕੱਚੀ ਆ। ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆ ਜੂ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਦੂਜਾ ਸੂਆ ਵੱਛੀ ਸੂਣ ਵਾਲੀ ਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ 5 ਤੋਂ 6 ਦਿਨ ਹਜੇ ਕੱਚੀ ਆ। ਪਹਿਲੇ ਸੂਏ ਬਾਈ ਜੀ ਹੁਣੇ ਕਹਿੰਦੇ 16 ਲੀਟਰ ਦੁੱਧ ਵੱਛੀ, 17-18 ਕਿਲੋ ਦੁੱਧ ਵੱਛੀ ਬੜੇ ਆਰਾਮ ਨਾਲ ਚਵਾ ਜੂ। ਚਾਰਾਂ ਥਣਾਂ ਸੇਮ ਹੀ ਸਾਈਜ਼ ਆ ਦੋਸਤੋ, ਨਿਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ। ਤੇ ਬਾਈ ਜੀ ਹੁਣੇ ਕਹਿੰਦੇ 16-17 ਕਿਲੋ ਦੀ ਆਪਣੀ ਆਪ ਦੀ ਗਾਰੰਟੀ ਹੋਊਗੀ। ਬਾਕੀ ਦੋਸਤੋ ਬਾਈ ਜੀ ਹੁਣੇ ਕਹਿੰਦੇ ਜੇ ਸੇਵਾ ਸੰਭਾਲ ਥੋੜੀ ਵੱਧ ਹੋ ਜੇ, ਦੁੱਧ ਵੱਧ ਚਵਾ ਜੇ, ਉਹ ਥੋੜੀ ਸੇਵਾ ਡਿਪੈਂਡ ਕਰਦਾ। ਬਾਕੀ ਬਾਈ ਜੀ ਹੁਣੇ ਕਹਿੰਦੇ ਆਪਣੀ 16-17 ਕਿਲੋ ਦੀ ਗਾਰੰਟੀ ਹੋਊਗੀ। ਥਣ ਸੋਹਣੇ ਦੋਸਤੋ, ਹੱਥੀਂ ਚੁਆਈ ਵਾਲੇ, ਚਾਰਾਂ ਥਣਾਂ ਸੇਮ ਹੀ ਸਾਈਜ਼ ਆ, ਨਿਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ। ਥਣ ਦੋਸਤੋ ਮੈਂ ਨੇੜ ਤੋਂ ਚੈੱਕ ਕਰਾ ਦੇਣਾ, ਆ ਵੇਖ ਸਕਦੇ ਆ ਦੋਸਤੋ, ਚਾਰਾਂ ਥਣਾਂ ਸੇਮ ਹੀ ਸਾਈਜ਼, ਨਿਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ, ਫੋੜ ਛਾਂਗ ਪੂਰਾ ਨਹੀਂ, ਗੁਲਾਬੀ ਥਣ ਆ, ਸੋਹਣੇ ਥਣ ਆ ਦੋਸਤੋ। ਬੈਕ ਸਾਈਡ ਤੋਂ ਹਵਾਨਾ ਵੇਖ ਸਕਦੇ ਆ, ਸੋਹਣਾ ਤਿਆਰ ਕਰੀ ਤੁਰੀ ਆਉਂਦੀ ਆ। 5-6 ਦਿਨਾਂ ਵੱਛੀ ਨੇ ਹਵਾਨਾ ਚੰਗਾ ਵੱਡਾ ਤਿਆਰ ਕਰਕੇ ਫਿਰ ਸੂਣਾ। ਚਾਰਾਂ ਥਣਾਂ ਸੇਮ ਹੀ ਸਾਈਜ਼ ਆ। ਰੇਟ ਬਾਈ ਜੀ ਹੁਣਾਂ ਰੱਖਿਆ ਹੋਇਆ 43,000 ਰੁਪਈਆ। ਉਹ 'ਚ ਬਾਈ ਜੀ ਹੁਣੇ ਕਹਿੰਦੇ ਮਾਣ ਤਾਣ ਹੋ ਜੂ। ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।